ਆ ਜਾਓ ਇੱਧਰਲੇ ਪਾਸੇ, ਆਹ ਦੇਖੋ ਯਾਰ, ਕਮਾਲ ਆ ਯਾਰ, ਦੇਖਿਓ ਕਿਰਾ ਲੈ, ਹੈਂ ਖੰਡਰ ਹੋ ਚੁੱਕੇ ਆ। ਉਹ ਹੋ ਹੋ ਤੇ ਛੱਤਾਂ ਕਿਰਾ ਨਿੱਕੀ ਨਿੱਕੀ ਇੱਟ ਦਾ ਬਣਿਆ ਹੋਇਆ ਵਾ ਇਹ। ਕਮਾਲ ਸੀ ਯਾਰ, ਕਿੰਨੀ ਲੱਖਾਂ ਰੁਪਈਆ ਉਹਨਾਂ ਜ਼ਮਾਨਿਆਂ 'ਚ ਲੱਗਿਆ ਹੋਊਗਾ ਜਦੋਂ ਇਸ ਇਮਾਰਤ ਨੂੰ ਬਣਾਇਆ ਗਿਆ ਹੋਊਗਾ। ਕਰਨ ਇੱਧਰਲੇ ਪਾਸੇ ਤਾਂ ਪਿੱਲਰ ਦਿਖਾਈ ਆ, ਕਿੱਡੇ ਸੋਹਣੇ ਆ। ਲੈ ਆਹ ਦੇਖਿਓ ਕਿਰਾ ਯਾਰ, ਕਿਆ ਸ਼ਾਨਦਾਰ ਇਮਾਰਤ ਆ। ਤਾਂ ਵਾਲੇ ਪਾਸੇ ਤੁਸੀਂ ਦੇਖੋਗੇ ਤੇ ਗਿਆ ਮਰਾਠਿਆਂ ਨੇ ਕੁਮੇਰ ਦੇ ਚਾਰੇ ਪਾਸੇ 15 ਮੀਲ ਦੇ ਘੇਰੇ 'ਚ ਜਿੰਨੀਆਂ ਵੀ ਫਸਲਾਂ ਸੀਗੀਆਂ ਸਾਰੀਆਂ ਨੂੰ ਅੱਗ ਲਾਤੀ, ਮਤਲਬ ਇੱਕ ਨੁਕਸਾਨ ਕੀਤਾ ਜਾਵੇ। ਜਿਹੜਾ ਜੈਪੁਰ ਵਾਲਾ ਰਾਜਾ ਸੀਗਾ ਉਹ ਨਰਮੀ ਰੱਖਦਾ ਸੀਗਾ ਸੂਰਜਮਲ ਦੇ ਨਾਲ, ਪਰ ਉਹਨੇ ਸੈਨਾ ਤਾਂ ਭੇਜੀ ਪਰ ਬਹੁਤ ਥੋੜ੍ਹੀ ਸੈਨਾ ਭੇਜੀ ਸੀ ਇੱਥੇ। ਇਹ ਰਾਣੀਆਂ ਦੇ ਮਹਿਲ ਆ, ਆਹ ਰਾਣੀਆਂ ਦੇ ਮਹਿਲ ਹੁੰਦੇ ਸੀਗੇ, ਆਹ ਦੇਖ ਸਕਦੇ ਹੋ। ਤੇ ਇਦਾਂ ਹੀ ਫਿਰ ਦੱਸਿਆ ਜਾਂਦਾ ਵੀ ਦੂਜੇ ਪਾਸੇ ਸੂਰਜਮਲ ਇਕੱਲਾ ਰਹਿ ਗਿਆ ਸੀ, ਤਾਂ ਇਸੇ ਤਰੀਕੇ ਨਾਲ ਦੋਨਾਂ 'ਚ ਮੁਕਾਬਲਾ ਹੋਇਆ। ਇਹ ਲੜਾਈ 4 ਮਹੀਨਿਆਂ ਤੱਕ ਚੱਲਦੀ ਰਹੀ ਤੇ ਮੁਗਲ ਮਰਾਠੇ, ਮੁਗਲਾਂ ਦੀ ਫੌਜ ਨੇ ਕਹਿੰਦੇ ਵੀ ਸਾਥ ਦੇਣਾ ਬੰਦ ਕਰਤਾ ਸੀ ਖਾਂਡੇ ਰਾਵ ਦਾ। ਇਹ ਪਾਣੀ ਦਾ ਕੁੰਡ ਹੁੰਦਾ ਸੀ, ਪਾਣੀ ਵਿੱਚ ਪਾ ਕੇ ਸਟੋਰ ਕਰਨਾ, ਇਹ ਤੋਂ ਵਿੱਚੋਂ ਪਾਣੀ ਵਰਤਦੇ ਸੀ। ਖੇਲ ਆ ਇਹ ਵੱਡੀ ਸਾਰੀ, ਖੇਲ ਦਾ ਕੰਮ ਕਰਦੇ ਸੀ ਪਾਣੀ। ਦੇਖੋ ਲੈ, ਇਸ ਵਕਤ ਮੈਂ ਕੁਮੇਰ ਦੇ ਕਿਲ੍ਹੇ 'ਚ ਪਹੁੰਚ ਚੁੱਕਿਆ ਵਾਂ, ਭਰਤਪੁਰ ਤੋਂ 16 ਕਿਲੋਮੀਟਰ ਦੂਰ। ਤੁਹਾਨੂੰ ਮੈਂ ਖਾਸ ਗੱਲ ਦੱਸ ਦਿਆਂ, ਜਦੋਂ ਇਹਦੇ ਤੇ ਮਰਾਠਿਆਂ ਨੇ ਹਮਲਾ ਕੀਤਾ ਤਾਂ ਨੇੜੇ ਤੇੜੇ ਦੀ ਕਣਕ ਨੂੰ ਅੱਗ ਲਾਤੀ ਸੀਗੀ। ਮਤਲਬ ਬਹੁਤ ਖਾਂਡੇ ਰਾਓ ਨੇ ਹਮਲਾ ਕੀਤਾ ਸੀ, ਮਰਾਠਾ ਖਾਂਡੇ ਰਾਓ ਨੇ। ਇਹਦੇ ਤੇ ਰਾਜਾ ਸੂਰਜਮਲ ਦਾ ਅਧਿਕਾਰ ਹੁੰਦਾ ਸੀਗਾ। ਇਸ ਵਕਤ ਇਹ ਬੰਦ ਸੀਗਾ ਤੇ ਕਿਲ੍ਹਾ ਲਗਭਗ ਬੰਦ ਵਰਗਾ ਹੀ ਆ, ਲੋਕ ਬਹੁਤ ਘੱਟ ਆਉਂਦੇ ਆ। ਆਹ ਦੇਖ ਸਕਦੇ ਹੋ ਕਿੱਡੇ ਕਿੱਡੇ ਵੱਡੇ ਗੇਟ ਲੱਗੇ ਹੋਏ ਆ, ਆਲੀਸ਼ਾਨ। ਆਜੋ ਕਰਨ ਵਿਰਾਜ ਇੱਧਰਲੇ ਪਾਸੇ, ਬਹੁਤ ਇਹਦੇ ਅੰਦਰ ਖੂਬਸੂਰਤ ਮਹਿਲ ਬਣੇ ਹੋਏ ਆ। ਜਿੱਥੋਂ ਤੱਕ ਵੀ ਆਪਾਂ ਨੂੰ ਪਰਮਿਸ਼ਨ ਮਿਲੀ, ਇੱਥੇ ਦਰਬਾਨ ਬੈਠਦੇ ਹੁੰਦੇ ਸੀਗੇ, ਤੇ ਉਹ ਜਿੱਥੋਂ ਤੱਕ ਵੀ ਪਰਮਿਸ਼ਨ ਮਿਲੀ ਉੱਥੋਂ ਤੱਕ ਦਿਖਾਵਾਂਗੇ। ਇਹਨੂੰ ਕੁਬੇਰਪੁਰ ਵੀ ਕਹਿੰਦੇ ਸੀਗੇ। ਇਹ ਢੀਂਗ ਤੇ ਸਿੰਸਨੀ ਦੇ ਕੋਲ ਆ ਜਾਂਦਾ ਵਾ। ਇਹ ਸਿੰਸਨੀ ਦੇ ਕੁੰਭਾ ਨਾਂ ਦੇ ਜਾਟ ਨੇ ਇਸ ਨੂੰ ਕੁਮੇਰ ਦਾ ਨਾਂ ਦਿੱਤਾ ਸੀਗਾ। ਕਰਨ ਵਿਰਾਜ ਇੱਧਰ ਦਿਖਾਈ, ਆਹ ਦਿਖਾਈ ਇੱਧਰਲੇ ਪਾਸੇ, ਇਹਨੂੰ ਕੁਮੇਰ ਦਾ ਨਾਂ ਦਿੱਤਾ ਸੀਗਾ। ਕਿੱਡੇ ਆਲੀਸ਼ਾਨ ਮਹਿਲ ਆ। ਸੁੰਨੀ ਵੀਰੇ ਬਾਹਲਾ ਨਾ ਇੱਧਰ ਜਾਇਓ। ਆਹ ਦੇਖ ਸਕਦੇ ਹੋ ਤੁਸੀਂ, ਆਹ ਲੈ ਆ ਕਿੱਡੇ ਤਕੜੇ ਤਕੜੇ ਮਹਿਲ ਆ, ਰੁੱਖ ਹੋ ਚੁੱਕੇ ਆ। ਤੁਹਾਨੂੰ ਮੈਂ ਖਾਸ ਦੀ ਇਤਿਹਾਸਕ ਗੱਲਾਂ ਬਾਤਾਂ ਵੀ ਦੱਸਾਂਗੇ। ਆ ਹੋ ਗਿਆ ਇੱਧਰਲੇ ਪਾਸੇ। ਕਰਨ ਵਿਰਾਜ ਇੱਥੇ ਚਾਨਣ ਦੇ ਵਾਸਤੇ ਸੀਗਾ ਰਾਤ ਬਰਾਤੇ। ਮੈਂ ਕਿਹਾ ਰੁਕ ਜਾ, ਇੱਥੇ ਜਾਈ ਨਾ। ਆ ਇੱਧਰਲੇ ਪਾਸੇ ਦੇਖਿਓ ਕਿਰਾ, ਆਹਾ ਲੈ ਝਰੋਖੇ ਦੇਖੋ, ਇੱਥੇ ਦੀਵੇ ਵਗੈਰਾ ਰੱਖੇ ਜਾਂਦੇ ਸੀਗੇ ਵੀ ਇਸ ਤਰੀਕੇ ਨਾਲ ਕਿਲ੍ਹੇ ਨੂੰ ਮਤਲਬ ਬਹੁਤ ਜਗਮਗਾ ਉੱਠਦਾ ਹੁੰਦਾ ਸੀ, ਪਰ ਇਹ ਕਦੇ ਸਾਂਭਿਆ ਨਹੀਂ ਗਿਆ ਹੁਣ। ਪਰ ਠੀਕ ਆ ਕਿ ਜਿੰਨੀ ਵੀ ਹਾਲਤ ਬਚੀ ਆ ਠੀਕ ਆ, ਜਿੰਨਾ ਵੀ ਮੰਨਦੇ ਸਹੀ ਉਹ ਵੀ ਮੰਨ ਸਕਦੇ ਹੋ। ਦੋ ਦੋ ਪਿੱਲਰਾਂ ਦੇ ਉੱਤੇ ਇਹ ਇਮਾਰਤ ਖੜੀ ਹੋਈ ਆ। ਕਰਨ ਵਿਰਾਜ ਉਧਰਲੇ ਪਾਸੇ ਜਾਲੀਦਾਰ ਨਮੂਨੇ ਵੀ ਤੁਸੀਂ ਦਿਖਾ ਦਿਓ, ਕਿਲ੍ਹਾ ਦਿਖਾਉਂਦੇ ਜਾਇਓ। ਇਹਦਾ ਨਿਰਮਾਣ 1724 ਈਸਵੀ ਦੇ ਵਿੱਚ ਮਹਾਰਾਜਾ ਬਦਨ ਸਿੰਘ ਦੇ ਸਮੇਂ ਰਾਜਕੁਮਾਰ ਸੂਰਜਮਲ ਨੇ ਕੀਤਾ ਨੇ ਕਈ ਮਹਿਲ ਬਣਾਏ ਸੀਗੇ। ਕੁਮੇਰ ਮਹਾਰਾਜਾ ਸੂਰਜਮਲ ਨੂੰ ਕਹਿ ਸਕਦਾ ਕਿ ਬਦਨ ਸਿੰਘ ਨੇ ਇੱਕ ਜੰਗੀਰ ਦੇ ਰੂਪ ਦੇ ਵਿੱਚ ਦਿੱਤਾ ਸੀਗਾ। ਇੱਥੇ ਅੰਡਰਗਰਾਉਂਡ ਤਬੇਲੇ ਵੀ ਆ।
1753 ਈਸਵੀ ਚ ਮਰਾਠਾ ਸੈਨਾ ਦੇ ਆਗੂ ਹੋਲਕਰ ਦੇ ਪੁੱਤਰ ਖਾਂਡੇ ਰਾਵ ਨੇ ਕਹਿ ਲੈਂਦੇ ਵੀ ਰਾਜਪੂਤਾਨੇ 'ਚ ਗੇੜਾ ਮਾਰਿਆ ਸੀ ਤੇ ਉਹਨੇ ਫਿਰ ਕਹਿ ਸਕਦੇ ਹਾਂ ਕਿ ਜੈਪੁਰ ਦੇ ਰਾਜੇ ਮਾਧੋ ਸਿੰਘ ਨੂੰ ਨਾਲ ਲੈ ਕੇ ਮਰਾਠਿਆਂ ਨੇ ਭਰਤਪੁਰ ਵੱਲ ਨੂੰ ਵਧੇ ਸੀਗੇ। ਮਤਲਬ ਇਸ ਥਾਂ ਤੇ ਇੱਥੇ ਹਮਲਾ ਕਿਉਂ ਕੀਤਾ ਸੀ? ਕਿਉਂਕਿ ਸੂਰਜਮਲ ਨੇ ਮੁਗਲਾਂ ਦੇ ਕਈ ਖਜ਼ਾਨੇ ਲੁੱਟ ਕੇ ਵੱਡੀ ਮਾਤਰਾ 'ਚ ਧਨ ਦੌਲਤ ਇਕੱਠੀ ਕੀਤੀ ਹੋਈ ਸੀਗੀ। ਆਹ ਦੇਖ ਸਕਦੇ ਹੋ ਤੁਸੀਂ, ਕਾਹੀ ਉੱਚੀ। ਇੱਧਰਲੇ ਪਾਸੇ ਵੀ ਆਪਾਂ ਚੱਲ ਕੇ ਉਹਨੇ ਤਾਂ ਵਾਲੇ ਪਾਸੇ ਵੀ ਜਾ ਕੇ ਆਵਾਂਗੇ। ਬਹੁਤ ਆਲੀਸ਼ਾਨ ਕਿਲ੍ਹਾ ਬਣਿਆ ਹੋਇਆ ਇਹ। ਪਰਲੇ ਪਾਸੇ ਵੀ ਆਪਾਂ ਗੇੜਾ ਮਾਰਦੇ ਹਾਂ। ਰਾਜਾ ਸੂਰਜਮਲ ਨੇ ਜਿਹੜਾ ਭਰਤਪੁਰ ਦੀ ਜਿਹੜੀ ਬਾਗਡੋਰ ਸੀ, ਉਹ ਆਪਦੇ ਪੁੱਤਰ ਜਵਾਹਰ ਸਿੰਘ ਨੂੰ ਮੋਰਚਾਬੰਦੀ ਸਾਂਭ ਕੇ ਇਸ ਪਾਸੇ ਆ ਗਿਆ ਸੀ ਤੇ ਆਪ ਰਾਜਾ ਸੂਰਜਮਲ ਇੱਧਰ ਉਹਨੇ ਡੇਰਾ ਲਾ ਲਿਆ ਸੀ ਕਿਲ੍ਹੇ ਦੀ ਰੱਖਿਆ ਦੇ ਵਾਸਤੇ। ਕੁਮੇਰੇ ਨੇੜੇ ਹੀ ਪੈਂਦਾ ਵੀ, ਕਿਉਂਕਿ ਇਹ ਜਾਟਾਂ ਦਾ ਹੀ ਕਿਲ੍ਹਾ, ਜਾਟਾਂ ਦੀ ਰਾਜਧਾਨੀ ਭਰਤਪੁਰ ਰਹੀ ਆ। ਭਰਤਪੁਰ ਰਾਜਸਥਾਨ ਦੇ ਵਿੱਚ ਰਿਆਸਤ ਆ, ਕਹਿ ਸਕਦੇ ਆ ਕਿ ਪ੍ਰਮੁੱਖ ਰਿਆਸਤ ਰਹੀ ਆ, ਜਾਟਾਂ ਦੀ ਰਾਜਧਾਨੀ। ਆਜੋ ਦੇਖੋ ਕਿਰਾ ਕਿੰਨੀ ਕਮਾਲ ਦੀ ਕਰਤੀਆਂ। ਤਾਂ ਦੇਖੋ ਹਾਥੀ ਬਣਾਏ ਹੋਏ ਤਾਂ ਤੁਹਾਨੂੰ ਨਜ਼ਰ ਆ ਜਾਣਗੇ। ਦੇਖਿਓ ਕਿਰਾ ਮਰਾਠਿਆਂ ਨੂੰ ਪਤਾ ਸੀਗਾ ਕਿ ਦਿੱਲੀ ਤੋਂ ਅਥਾਹ ਖਜ਼ਾਨਾ ਲੁੱਟ ਕੇ ਲੈ ਕੇ ਆਇਆ ਸੂਰਜਮੱਲ। ਮਰਾਠੇ ਉਸ ਖਜ਼ਾਨੇ ਨੂੰ ਕਹਿੰਦੇ ਵੀ ਪ੍ਰਾਪਤ ਕਰਨਾ ਚਾਹੁੰਦੇ ਸੀ, ਪਰ ਜਿਹੜਾ ਸੀਗਾ ਸੂਰਜਮੱਲ ਨੇ ਖਾਂਡੇ ਰਾਓ ਨੂੰ ਸਾਹਮਣੇ ਮਿੱਤਰਤਾ ਦਾ ਪ੍ਰਸਤਾਵ ਭਜਾਇਆ ਵੀ ਆਪਾਂ ਯਾਰੀ ਪਾ ਲੈਂਦੇ, ਤੂੰ ਐਂ ਨਾ ਕਰ। ਪਰ ਹੋਲਕਰ ਦੇ ਸੈਨਾਪਤੀ ਰਘੁਨਾਥ ਰਾਵ ਨੇ ਸੂਰਜਮੱਲ ਨੂੰ 2 ਕਰੋੜ ਰੁਪਏ ਦੀ ਮੰਗ ਕੀਤੀ ਵੀ 2 ਕਰੋੜ ਰੁਪਈਆ ਦੇ। ਤਾਂ ਸੂਰਜਮੱਲ ਦੇ ਮੰਤਰੀ ਰੂਪ ਰਾਮ ਨੇ ਕਿਹਾ ਵੀ 40 ਲੱਖ ਰੁਪਏ ਦੇਣੇ ਮੰਨ ਲਏ, ਪਰ ਹੋਲਕਰ ਨਾ ਮੰਨਿਆ, ਕਹਿੰਦਾ 2 ਕਰੋੜ ਦੇ 2 ਕਰੋੜ ਹੀ ਚਾਹੀਦਾ ਵਾ। ਫਿਰ ਮਰਾਠਿਆਂ ਦੀ ਮੰਗ ਤੋਂ ਨਾਰਾਜ਼ ਹੋ ਕੇ ਸੂਰਜਮੱਲ ਨੇ ਕਹਿੰਦੇ ਸੈਨਾਪਤੀ ਸੀਗਾ ਜਿਹੜਾ, ਉਹਨੂੰ ਕਹਿ ਲਿਆ ਕਿ 5 ਗੋਲੇ ਤੇ ਥੋੜਾ ਜਿਹਾ ਬਰੂਦ ਭੇਜਿਆ ਵੀ ਜੇ ਤੂੰ ਕਹਿੰਦਾ ਵੀ ਆਏਂ ਨਹੀਂ ਮੰਨਣਾ ਤਾਂ ਫਿਰ ਲੜਾਈ ਲਈ ਨਤੀਜੇ ਭੁਗਤਣ ਲਈ ਤਿਆਰ ਰਹਿ। ਸੂਰਜਮੱਲ ਨੇ ਬਰੂਦ ਭੇਜ ਕੇ ਇੱਕ ਚੇਤਾਵਨੀ ਦਿੱਤੀ ਸੀਗੀ। ਆਜੋ ਇੱਧਰਲੇ ਪਾਸੇ, ਆਹ ਦੇਖੋ ਕਿਲੇ ਦਾ ਇੱਥੇ ਗੇਟ ਹੁੰਦਾ ਸੀ, ਕੋਈ ਤੋੜ ਕੇ ਅੰਦਰ ਨਾ ਵੜ ਪਾਵੇ। ਇੱਥੇ ਵੀ ਇੱਕ ਲੱਕੜ ਇਦਾਂ ਫਸਾਈ ਹੁੰਦੀ ਸੀ ਦੋਨੇ ਪਾਸੇ, ਇੱਕ ਇੱਧਰ ਹੋਲ ਆ ਤੇ ਇੱਕ ਇੱਧਰਲੇ ਪਾਸੇ ਹੋਲ ਆ। ਆਜੋ ਦੇਖਿਓ ਕਿਰਾ, ਵਾਹ ਜੀ ਵਾਹ, ਹਾ ਹਾ, ਕਿਆ ਸ਼ਾਨਦਾਰ, ਕਿਆ ਸ਼ਾਨਦਾਰ ਇਮਾਰਤ ਆ। ਤਾਂ ਵਾਲੇ ਪਾਸੇ ਤੁਸੀਂ ਦੇਖੋਗੇ ਤੇ ਫਿਰ ਕਹਿੰਦੇ ਵੀ ਉਦੋਂ ਬਾਅਦ ਚ ਇਸ ਦੇ ਨਤੀਜੇ ਵਜੋਂ ਕਹਿੰਦੇ ਵੀ 1754 ਚ ਖਾਂਡੇ ਰਾਵ ਨੇ ਦੀਆਂ ਸੈਨਾਵਾਂ ਨੇ ਕੁਮੇਰ ਨੂੰ ਘੇਰਾ ਪਾ ਲਿਆ ਤੇ ਵਿੱਚ ਹੀ ਮੁਗਲਾਂ ਦੀ ਸੈਨਾ ਸੀ, ਵਿੱਚ ਹੀ ਕਹਿੰਦੇ ਵੀ ਆਪਣੇ ਜੈਪੁਰ ਵਾਲੇ ਸੀਗੇ ਤੇ ਸੂਰਜਮਲ ਦੇ ਖਿਲਾਫ ਕਹਿੰਦੇ 80,000 ਫੌਜ ਇਕੱਠੀ ਹੋ ਕੇ ਇਸ ਥਾਂ ਤੇ ਆ ਪਹੁੰਚੀ ਸੀ। ਕਿਲੇ ਤੇ ਹਮਲਾ ਕੀਤਾ ਗਿਆ। ਮਰਾਠਿਆਂ ਨੇ ਕੁਮੇਰ ਦੇ ਚਾਰੇ ਪਾਸੇ 15 ਮੀਲ ਦੇ ਘੇਰੇ 'ਚ ਜਿੰਨੀਆਂ ਵੀ ਫਸਲਾਂ ਸੀਗੀਆਂ ਸਾਰੀਆਂ ਨੂੰ ਅੱਗ ਲਾਤੀ, ਮਤਲਬ ਇੱਕ ਨੁਕਸਾਨ ਕੀਤਾ ਜਾਵੇ। ਜਿਹੜਾ ਜੈਪੁਰ ਵਾਲਾ ਰਾਜਾ ਸੀਗਾ ਉਹ ਨਰਮੀ ਰੱਖਦਾ ਸੀਗਾ ਸੂਰਜਮਲ ਦੇ ਨਾਲ, ਪਰ ਉਹਨੇ ਸੈਨਾ ਤਾਂ ਭੇਜੀ ਪਰ ਬਹੁਤ ਥੋੜੀ ਸੈਨਾ ਭੇਜੀ ਸੀ ਇੱਥੇ। ਆ ਯਾਰ ਕਿੱਡੀਆਂ ਸੋਹਣੀਆਂ ਇਮਾਰਤਾਂ ਯਾਰ, ਹੈਂ ਕਰਨ। ਆਜੋ ਇੱਧਰਲੇ ਪਾਸੇ ਦੇਖੀਏ।
ਦੇਖ ਸਕਦੇ ਹੋ ਆ ਯਾਰ, ਇੱਥੇ ਬੈਠਣ ਵਾਸਤੇ ਇਹ ਮਹਿਲਾਂ ਦੇ ਵਿੱਚ ਆਪਾਂ ਫਿਰ ਰਹੇ ਹਾਂ ਇਸ ਵਕਤ। ਛੱਤਾਂ ਡਿੱਗ ਚੁੱਕੀਆਂ ਨੇ। ਆਹ ਦੇਖੋ ਇੱਥੋਂ ਜਮਾਂ ਹੀ ਇਹ ਰਾਣੀਆਂ ਦੇ ਮਹਿਲ ਆ, ਆਹ ਰਾਣੀਆਂ ਦੇ ਮਹਿਲ ਹੁੰਦੇ ਸੀਗੇ, ਆਹ ਦੇਖ ਸਕਦੇ ਹੋ। ਤੇ ਇਦਾਂ ਹੀ ਫਿਰ ਦੱਸਿਆ ਜਾਂਦਾ ਵੀ ਦੂਜੇ ਪਾਸੇ ਸੂਰਜਮੱਲ ਇਕੱਲਾ ਰਹਿ ਗਿਆ ਸੀ, ਤਾਂ ਇਸੇ ਤਰੀਕੇ ਨਾਲ ਦੋਨਾਂ 'ਚ ਮੁਕਾਬਲਾ ਹੋਇਆ। ਇਹ ਲੜਾਈ 4 ਮਹੀਨਿਆਂ ਤੱਕ ਚੱਲਦੀ ਰਹੀ ਤੇ ਮੁਗਲ ਮਰਾਠੇ, ਮੁਗਲਾਂ ਦੀ ਫੌਜ ਨੇ ਕਹਿੰਦੇ ਵੀ ਸਾਥ ਦੇਣਾ ਬੰਦ ਕਰਤਾ ਸੀ ਖਾਂਡੇ ਰਾਵ ਦਾ। ਕਾਰਨ ਕੀ, ਮੁਗਲਾਂ ਨੂੰ ਪਤਾ ਲੱਗ ਗਿਆ ਸੀ ਸਾਰਾ ਖਜ਼ਾਨਾ ਤਾਂ ਮਰਾਠਿਆਂ ਨੇ ਲੁੱਟ ਕੇ ਲੈ ਜਾਣਾ, ਸਾਡੇ ਕੋਲੇ ਕੀ ਰਹੂਗਾ, ਤਾਂ ਇਸ ਕਰਕੇ ਉਹਨਾਂ ਨੇ ਪਿੱਛੇ ਹਟ ਗਏ। ਤਾਂ ਜਿਹੜੇ ਸੀ ਜੈਪੁਰ ਵਾਲਾ ਰਾਜਾ ਥੋੜ੍ਹਾ ਜਿਹਾ ਪਿੱਛੇ ਸੀਗਾ, ਮਰਾਠੇ ਘਬਰਾ ਗਏ। ਇੱਕ ਵਾਰੀ ਕਹਿੰਦੇ ਖਾਂਡੇ ਰਾਓ ਨਾ ਆਪਦੀ ਫੌਜ ਦੀ ਕਹਿ ਸਕਦੇ ਹਾਂ ਕਿ ਨਿਰੀਖਣ ਕਰੀ ਜਾਂਦਾ ਸੀਗਾ, ਅੰਦਰੋਂ ਕਿਸੇ ਨੇ ਤੋਪ ਦਾ ਗੋਲਾ ਚਲਾਤਾ ਤੇ ਖਾਂਡੇ ਰਾਓ ਦੇ ਵੱਜਿਆ। ਤੇ ਆਹ ਕਾਫੀ ਹਨੇਰਾ, ਇੱਧਰ ਹਨੇਰਾ ਵਾ। ਖਾਂਡੇ ਰਾਓ ਦੇ ਵੱਜਿਆ ਤੇ ਖਾਂਡੇ ਰਾਓ ਫਿਰ ਕਹਿੰਦੇ ਉਹ ਕਹਿੰਦੇ ਖਤਮ ਹੋ ਗਿਆ। ਉਹਦੇ ਨਾਲ ਫਿਰ ਉਹਦੀਆਂ 9 ਰਾਣੀਆਂ ਵੀ ਸਤੀ ਹੋ ਗਈਆਂ ਸੀਗੀਆਂ। ਇੱਕ ਰਾਣੀ ਗਰਭਵਤੀ ਸੀਗੀ, ਉਹ ਫਿਰ ਸਤੀ ਨਹੀਂ ਸੀ ਹੋਈ। ਆਹ ਦੇਖੋ ਕਿੱਡੇ ਆਲੀਸ਼ਾਨ ਮਹਿਲ ਯਾਰ। ਕਰਨ ਵਿਰਾਜ ਦੇਖਿਆ ਕਦੇ ਇਹ ਜੇ ਹੈ ਕਿ ਨਾ ਗੱਲਬਾਤ ਪੂਰੀ ਯਾਰ, ਕਿੰਨਾ ਕੰਮ ਤਕੜਾ ਕੰਮ ਸੀ, ਕਿਉਂਕਿ ਮਰਾਠ ਰਾਜ ਜੱਟਾਂ ਕੋਲੇ ਪੈਸਾ ਧੇਲਾ ਤਕੜਾ ਹੀ ਸੀਗੇ। ਫਿਰ ਇਦੋਂ ਬਾਅਦ ਚ ਨਾ ਜਿਹੜਾ ਕਿ ਦੱਸਿਆ ਜਾਂਦਾ ਵੀ ਮਲਹਾਰ ਰਾਵ ਸੀਗਾ, ਉਹ ਖਾਂਡੇ ਰਾਵ ਦਾ ਪਿਓ ਸੀ, ਉਹ ਕਹਿੰਦਾ ਸੀ ਵੀ ਮੈਂ ਜਾਟਾਂ ਦਾ ਨਾਸ਼ ਮਿਟਾ ਦੂੰਗਾ। ਬਹੁਤ ਹਮਲੇ ਤੇਜ਼ ਹੋ ਗਏ ਸੀ, ਪਰ ਬਾਅਦ ਦੇ ਵਿੱਚ ਸਿੰਧੀਆ ਪਰਿਵਾਰ ਨੇ ਵੀ ਜਾਟਾਂ ਦੀ ਮਦਦ ਕੀਤੀ ਸੀ। ਹੌਲੀ ਹੌਲੀ ਕਰਕੇ ਕਹਿ ਸਕਦੇ ਕਿ ਰਾਜੀਨਾਮਾ ਹੋ ਗਿਆ। ਮੁਗਲਾਂ ਨੇ ਵੀ ਫਿਰ ਕਹਿ ਲਓ ਕਿ ਜਦੋਂ ਕਮਜ਼ੋਰ ਹੋਣ ਲੱਗ ਪਏ ਮਰਾਠੇ, ਫਿਰ ਹੌਲੀ ਹੌਲੀ ਕਰਕੇ ਦੋਵਾਂ ਵਿੱਚ ਸਮਝੌਤਾ ਹੋ ਗਿਆ ਤੇ 30 ਲੱਖ ਰੁਪਈਏ ਦੇਣੇ ਮੰਨ ਲਏ ਸੀਗੇ। ਪਰ ਵੀ ਜਾਟਾਂ ਨੇ ਵੀ 30 ਲੱਖ ਰੁਪਈਆ ਤੁਸੀਂ ਮਰਾਠਿਆਂ ਨੂੰ ਦੇ ਦਿਓ, ਪਰ ਹੌਲੀ ਬਾਅਦ ਦੇ ਵਿੱਚ ਸਿਰਫ ਕਹਿੰਦੇ ਦਸ 2 ਲੱਖ ਰੁਪਏ ਹੀ ਦਿੱਤੇ ਸੀਗੇ। ਤੇ ਇਸ ਤਰੀਕੇ ਨਾਲ ਉਦੋਂ ਬਾਅਦ 'ਚ ਫਿਰ ਮਰਾਠੇ ਵੀ ਘੇਰਾ ਚੱਕ ਕੇ ਆਪਦਾ ਫਿਰ ਚਲੇ ਗਏ ਸੀ, ਮਤਲਬ ਦੱਖਣ ਵੱਲ ਚਲੇ ਗਏ ਸੀ। ਇਸ ਤਰੀਕੇ ਨਾਲ ਨਾ ਸੂਰਜਮੱਲ ਦੀ ਪੂਰੇ ਇਲਾਕੇ 'ਚ ਧਾਕ ਜੰਮ ਗਈ ਸੀਗੀ। ਆਹ ਦੇਖ ਸਕਦੇ ਹੋ, ਇਹ ਹਸੀਆ ਰਾਣੀ ਦਾ ਮਹਿਲ ਆ। ਆਹ ਦੇਖ ਹਸੀਆ ਰਾਣੀ ਦਾ ਮਹਿਲ, ਆਹ ਦੇਖ ਸਕਦੇ। ਇੱਧਰਲੇ ਪਾਸੇ ਵੀ ਆਪਾਂ ਜਾ ਕੇ ਆਉਂਦੇ ਹਾਂ ਕਰਨ ਵਿਰਾਜ। ਆਹ ਦੇਖਿਓ ਕਿਰਾ, ਬਹੁਤ ਕਮਾਲ। ਆ ਜਾਓ ਇੱਧਰਲੇ ਪਾਸੇ, ਆਹ ਦੇਖੋ ਯਾਰ ਕਮਾਲ ਆ ਯਾਰ, ਦੇਖਿਓ ਕਿਰਾ ਲੈ ਹੈਂ ਖੰਡਰ ਹੋ ਚੁੱਕੇ ਆ। ਉਹ ਹੋ ਹੋ ਤੇ ਛੱਤਾਂ ਕਿਰਾ ਨਿੱਕੀ ਨਿੱਕੀ ਇੱਟ ਦਾ ਬਣਿਆ ਹੋਇਆ ਵਾ ਇਹ। ਕਮਾਲ ਸੀ ਯਾਰ, ਕਿੰਨੀ ਲੱਖਾਂ ਰੁਪਈਆ ਉਹਨਾਂ ਜ਼ਮਾਨਿਆਂ 'ਚ ਲੱਗਿਆ ਹੋਊਗਾ ਜਦੋਂ ਇਸ ਇਮਾਰਤ ਨੂੰ ਬਣਾਇਆ ਗਿਆ ਹੋਊਗਾ। ਕਰਨ ਇੱਧਰਲੇ ਪਾਸੇ ਤਾਂ ਪਿੱਲਰ ਦਿਖਾਈਆਂ ਕਿੱਡੇ ਸੋਹਣੇ ਆ। ਲੈ ਆਹ ਦੇਖਿਓ ਕਿਰਾ ਯਾਰ, ਦੂਰੋਂ ਦਿਖਾਓ 5x ਤੇ ਕਰਕੇ ਪਤਾ ਲੱਗ ਜੇ ਓਵਰਆਲ ਵਿਊ ਕਿੰਨਾ ਕੁ ਸੋਹਣਾ ਵਾ। ਇੱਧਰਲੇ ਪਾਸੇ ਵੀ ਆ ਜੀ, ਆਹ ਵੀ ਨਿੱਕੇ ਨਿੱਕੇ ਗੇਟ ਬਹੁਤ ਰੱਖੇ ਰਾਣੀਆਂ ਦੇ ਵਾਸਤੇ ਸੀ, ਕਿਉਂਕਿ ਰਾਜਿਆਂ ਦੀਆਂ ਰਾਣੀਆਂ ਬਹੁਤ ਹੁੰਦੀਆਂ ਸੀ, ਤਾਂ ਉਹਨਾਂ ਵਾਸਤੇ ਇਸ ਤਰੀਕੇ ਦੇ ਗੇਟ ਰੱਖੇ ਜਾਂਦੇ ਸੀਗੇ। ਹਸੀਆ ਰਾਣੀ ਦਾ ਮਹਿਲ ਵੀ ਇੱਥੇ ਦੱਸਿਆ ਜਾਂਦਾ ਵਾ। ਆਹ ਦੇਖਿਓ ਹੁਣ ਕੰਡਿਆਲੀ ਕਿੱਕਰਾਂ ਹੋ ਚੁੱਕੀਆਂ ਵਾ, ਛੱਤਾਂ ਡਿੱਗ ਰਹੀਆਂ ਵਾ ਯਾਰ, ਕਮਾਲ ਆ।
ਕਮਾਲ ਆ ਯਾਰ, ਕਿੰਨਾ ਖੂਬਸੂਰਤ ਦੇਖੋ ਕਿਰਾਂ ਇਹ ਵੀ ਮਹਿਲ ਤੁਸੀਂ ਵੇਖ ਰਹੇ ਹੋ। ਆਹ ਦੇਖੋ, ਆਹ ਦੇਖੋ, ਇਹ ਕੁਛ ਮਤਲਬ ਕੁੰਡੇ ਕਹਿ ਸਕਦੇ ਹਾਂ ਕਿ ਕੁਛ ਕੁੱਟਣ ਵਾਸਤੇ ਕੁੰਡੇ ਘੋਟਣ ਦਾ ਕੰਮ ਕਰਦੀ ਹੋਊਗੀ ਚੀਜ਼। ਇੱਧਰ ਵੀ ਆ ਜੀ, ਹਾਂਜੀ ਕਰਨ, ਇੱਧਰਲੇ ਪਾਸੇ ਵੀ ਆਪਾਂ ਮਾੜਾ ਜਿਹਾ ਗੇੜਾ ਮਾਰ ਆਈਏ। ਓਹੋ, ਅੰਦਰ ਗੁਪਤ ਤਰੀਕੇ ਨਾਲ ਬਹੁਤ ਦੂਰ ਤੱਕ ਆਪਾਂ ਪਹੁੰਚ ਸਕਦੇ ਹਾਂ। ਲੈ, ਜਿੰਨਾ ਅੰਦਰ ਨੂੰ ਜਾਂਦੇ ਆ ਓਨਾ ਹੀ ਇਹ ਬਹੁਤ ਜ਼ਿਆਦਾ ਵਿਸ਼ਾਲ ਬਣਦਾ ਜਾਂਦਾ ਵਾ। ਉਹਦੇ ਕੁੱਤਾ ਵੀ ਬੈਠਾ ਉੱਥੇ, ਪਤਾ ਨਹੀਂ ਕਿੱਧਰ ਦੀ ਐਂਟਰੀ ਕਰਕੇ ਆਇਆ। ਤੇ ਕਰਨ ਮਹਿਲ ਦਿਖਾ ਦੀ ਚਾਰੇ ਪਾਸੇ। ਇਹ ਇੱਥੇ ਪੂਜਾ ਪਾਠ ਵਾਸਤੇ ਇਹ ਖੂਹ ਵੀ ਹੋਊਗਾ ਇੱਥੇ, ਖੂਹ ਨਹੀਂ ਹੈਗਾ, ਹਾਂ ਖੂਹ ਬਾਹਰ ਸੀਗਾ। ਆ ਪੂਜਾ ਵਾਸਤੇ ਸੀ, ਕੋਈ ਛੋਟਾ ਮੋਟਾ ਹੋ ਸਕਦਾ ਛੋਟਾ ਜਿਹਾ ਮੰਦਿਰ ਹੋਵੇ ਇੱਥੇ, ਕਿਉਂਕਿ ਰਾਣੀਆਂ ਦੇ ਮਹਿਲ ਅੰਦਰ ਖਾਤੇ ਪੂਜਾ ਕਰਨ ਵਾਸਤੇ ਮਤਲਬ ਇਹ ਚੀਜ਼ਾਂ ਬਣਾਈਆਂ ਗਈਆਂ ਹੋਣਗੀਆਂ, ਦੇਖ ਸਕਦੇ ਹੋ ਤੁਸੀਂ। ਤੇ ਕਰਨ ਚੱਲ ਗਏ ਬਾਹਰਲੇ ਪਾਸੇ, ਇਹ ਮਹਿਰਾਬ ਬਣਾਏ ਗਏ ਆ, ਇਹ ਸਾਰੇ ਰਾਣੀਆਂ ਦੇ ਵਾਸਤੇ ਹੀ ਸੀ ਇਹ ਜਿਹੜੀ ਇਮਾਰਤ ਬਣਾਈ ਗਈ ਆ। ਹਾਂ, ਇਹ ਪਾਣੀ ਦਾ ਕੁੰਡ ਹੁੰਦਾ ਸੀ, ਪਾਣੀ ਵਿੱਚ ਪਾ ਕੇ ਸਟੋਰ ਕਰਨਾ, ਇਹ ਤੋਂ ਵਿੱਚੋਂ ਪਾਣੀ ਵਰਤਦੇ ਸੀ। ਖੇਲ ਆ ਇਹ ਵੱਡੀ ਸਾਰੀ, ਖੇਲ ਦਾ ਕੰਮ ਕਰਦੇ ਸੀ ਪਾਣੀ, ਦੇਖੋ ਲੈ ਹੈਂ। ਤੇ ਇਹਦੇ ਵਿੱਚ ਇੱਕ ਮੰਦਿਰ ਵੀ ਬਣਿਆ ਹੋਇਆ, ਮੰਦਿਰ ਵੀ ਬਣਿਆ ਹੈਗਾ ਵਾ। ਆ ਇੱਧਰ ਉਹਦੇ ਮੂਰਤੀ ਵੀ ਸਥਾਪਿਤ ਕੀਤੀ ਗਈ ਆ। ਮੰਦਿਰ ਇੱਧਰਲੀ ਸਾਈਡ ਆ, ਦੇਖੋ ਕਿਰਾ। ਹਾਂ, ਆਜੋ ਪਰਲੇ ਪਾਸੇ ਦੀ ਚੱਲ ਗਏ, ਹੋਰ ਵੀ ਦੇਖ ਕੇ ਆਈਏ। ਲੈ ਕਿੰਨਾ ਵਿਸ਼ਾਲ ਏਰੀਏ ਦੇ ਵਿੱਚ। ਹੁਣ ਆਪਾਂ ਨਾ ਇਸ ਕਿਲੇ ਚੋਂ ਬਾਹਰਲੇ ਪਾਸੇ ਜਾਣ ਦੀ ਵੀ ਆਪਾਂ ਕੋਸ਼ਿਸ਼ ਕਰਾਂਗੇ। ਵਾਹ ਜੀ ਵਾਹ। ਆਜੋ ਇੱਧਰਲੇ ਪਾਸੇ ਆਹ ਦਿਖਾ ਦੇ ਇੱਧਰਲੇ ਪਾਸੇ ਤੁਹਾਨੂੰ ਮੈਂ ਤਾਂ ਇੱਥੇ ਗੁਪਤ ਤਬੇਲੇ ਵੀ ਹੁੰਦੇ ਸੀ ਪਰਲੇ ਪਾਸੇ। ਅਤੇ ਆਹ ਦੇਖੋ ਪਾਣੀ, ਜਿਹੜਾ ਇੱਥੇ ਪਾਣੀ ਦਾ ਸਰੋਤ ਸੀ, ਪਾਣੀ ਇੱਧਰਲੇ ਬਾਹਰਲੇ ਪਾਸੇ ਨਿਕਲ ਜਾਂਦਾ ਸੀਗਾ। ਆ ਥੱਲੇ ਥੱਲੇ ਬਣੇ ਬਣੇ ਹੋਏ ਆ, ਬੰਦ ਹੋ ਚੁੱਕਿਆ ਹੁਣ। ਆਹ ਦੇਖੋ ਇੱਧਰ ਆਜੋ ਪੌੜੀਆਂ ਚੜ੍ਹ ਕੇ ਦਿਖਾ ਦਿਆਂ ਯਾਰ। ਦੇਖੋ ਕਿੰਨਾ ਕਮਾਲ ਦਾ ਕੰਮ ਸੀਗਾ, ਜਾਲੀਆਂ ਵਗੈਰਾ। ਇਹ ਪੰਜ ਮੰਜ਼ਿਲਾ ਮਹਿਲ ਹੁੰਦੇ ਸੀਗੇ। ਹੁਣ ਕੁਝ ਇਮਾਰਤਾਂ ਡਿੱਗ ਚੁੱਕੀਆਂ ਨੇ। ਆ ਬਾਹਰਲਾ ਇੱਧਰਲੇ ਪਾਸਾ ਤੁਸੀਂ ਵੇਖ ਰਹੇ ਹੋ। ਸੋ ਦਰਸ਼ਕੋ, ਅਗਲੀ ਵਾਰੀ ਹੋਰ ਕੋਈ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ ਆਪਾਂ। ਮਿਹਰਬਾਨੀ, ਧੰਨਵਾਦ।